ਤੁਸੀਂ ਵੇਖ ਰਹੇ ਹੋ Ajit Web T V, Nawanshahr ਤੋਂ ਜਸਵੀਰ ਸਿੰਘ ਨੂਰਪੁਰ। ਇਸ ਸਮੇਂ ਪਿੰਡ ਚੇਤਾ ਦੇ ਹਾਲਾਤ ਬੜੇ ਬਦਤਰ ਬਣੇ ਹੋਏ ਨੇ। ਲੋਕੀ ਪਿੰਡ ਦੇ ਪਾਣੀ ਦੇ ਵਿੱਚ ਘਿਰੇ ਹੋਏ ਨੇ ਤੇ ਲੋਕਾਂ ਨੂੰ ਇਸ ਸਮੇਂ ਪਾਣੀ ਵੀ ਨਸੀਬ ਨਹੀਂ ਹੋ ਰਿਹਾ। ਦੂਸਰੇ ਪਿੰਡਾਂ ਤੋਂ ਲੋਕਾਂ ਨੇ ਪਾਣੀ ਲਿਆ ਰਹੇ ਨੇ ਤੇ ਸਰਕਾਰੀ ਅਧਿਕਾਰੀ ਸਿਰਫ ਦੱਸਿਆ ਜਾ ਰਿਹਾ ਕਿ ਭਲਵਾਨੀ ਗਿਰੀ ਤੱਕ ਸੀਮਤ ਨੇ। ਲੋਕੀ ਇਸ ਸਮੇਂ ਬੜੇ ਹੱਦ ਤੰਗ ਨੇ। ਉਹਨਾਂ ਦੱਸਿਆ ਕਿ ਮੰਡੀ ਤੋਂ ਕੁਝ ਤਰਪਾਲਾਂ ਲਿਆ ਕੇ ਇੱਥੇ ਦਿੱਤੀਆਂ ਤੇ ਪਸ਼ੂਆਂ ਦੇ ਲਈ ਜਿਹੜਾ ਬੰਨ੍ਹਵਾਂ ਚਾਰਾ ਮਿਲਿਆ, ਉਸ ਤੋਂ ਇਲਾਵਾ ਕੋਈ ਸਾਰ ਕਿਸੇ ਨੇ ਨਹੀਂ ਲਈ ਤੇ ਅਧਿਕਾਰੀ ਸਿਰਫ ਆਉਂਦੇ ਨੇ, ਹਲਕੇ ਦੇ ਆਗੂ ਸਿਰਫ ਆਪਣੀ ਡਰਾਮੇਬਾਜ਼ੀ ਕਰਨ ਤੱਕ ਸੀਮਤ ਨੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਪਿੰਡ ਦੇ ਹਾਲਾਤ ਬਣੇ ਹੋਏ ਨੇ ਤੇ ਚੇਤਾ ਵਾਸੀ ਕੀ ਕਹਿਣਾ ਚਾਹੁੰਦੇ ਆ।
ਸਾਡੇ ਪਾਣੀ ਜੀ ਬਹੁਤ ਆਇਆ, ਬਹੁਤ ਔਖੇ ਅਸੀਂ।
ਹੂੰ।
ਸਾਡਾ ਬੰਨ ਵੱਢਣਾ ਚਾਹੀਦਾ ਆ ਤੇ ਸੰਗਤ ਪਾਣੀ ਤੋਂ ਬਹੁਤ ਤੰਗ ਆ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ?
ਹੋਊਗਾ ਪੰਜ ਛੇ ਦਿਨ ਤਾਂ ਹੋ ਗਏ, ਪੰਜ ਛੇ ਦਿਨ ਹੋ ਗਏ ਆ।
ਪੰਜ ਛੇ ਦਿਨ
ਤੇ ਹਾਂਜੀ, ਘਰਾਂ 'ਚ ਕਈਆਂ ਦੇ ਵੜ ਗਿਆ ਆ।
ਘਰਾਂ ਦੇ ਅੰਦਰ ਵੀ ਪਾਣੀ ਵੜਿਆ? ਹੂੰ।
ਕੋਈ ਲੰਗਰ ਦਾ, ਕੋਈ ਖਾਣ ਪੀਣ ਦਾ ਕੋਈ ਰਾਸ਼ਨ ਨਹੀਂ ਆਇਆ, ਕੁਛ ਵੀ ਨਹੀਂ ਪਹੁੰਚਿਆ ਜੀ।
ਤੇ ਕੋਈ ਰਾਸ਼ਨ ਪਾਣੀ ਕੋਈ ਸਰਕਾਰ ਵੱਲੋਂ ਮਿਲਿਆ? ਕੋਈ ਸਰਕਾਰ ਦਾ ਅਧਿਕਾਰੀ, ਕੋਈ ਨੁਮਾਇੰਦਾ ਮੌਕੇ ਤੇ ਆਇਆ?
ਇੱਕ ਪਸ਼ੂਆਂ ਦੇ ਖਾ ਚਾਰਾ ਜ਼ਰੂਰ ਆਇਆ ਜਾਂ ਪਾਟੀਆਂ ਤਰਪਾਲਾਂ ਪਹੁੰਚੀਆਂ ਇੱਥੇ, ਬਸ ਹੋਰ ਕੁਛ ਨਹੀਂ ਆਇਆ।
ਹਾਂਜੀ। ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਹੋਰ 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 ਕੋਈ ਤੁਹਾਨੂੰ ਤੁਹਾਡੇ ਖਾਣ ਪੀਣ ਲਈ ਕੋਈ ਸਮੱਗਰੀ ਆਈ, ਰਾਸ਼ਨ?
ਨਹੀਂ ਭਾਜੀ, ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਉਹ ਤੁਸੀਂ ਨਾ ਇੱਕ ਜਣਾ ਕਰੋ ਗੱਲ।
ਠੀਕ ਹੈ।
ਤੂੰ ਵੀ ਭੈਣ ਜੀ ਕਰ ਗੱਲ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਆ?
ਅਸੀਂ ਮੰਗ ਇਹ ਕਰਦੇ ਆ, ਸਾਡੇ ਲਈ ਬੰਨ ਵੱਜਣਾ ਚਾਹੀਦਾ ਆ, ਸਰਕਾਰੀ ਸਾਨੂੰ ਪਾਣੀ
ਹੂੰ।
ਸਭ ਤੋਂ ਉਹ ਬਹੁਤ ਜ਼ਰੂਰੀ ਹੈ।
ਵਧੀਆ ਮਿਲਣਾ ਚਾਹੀਦਾ ਆ।
ਹੂੰ।
ਅਸੀਂ ਜਦੋਂ ਹੜ੍ਹ ਆਉਂਦੇ ਬਹੁਤ ਤੰਗੀ ਆ ਸਾਨੂੰ, ਬਹੁਤ ਇਸ ਪਿੰਡ ਨੂੰ ਮੁਸ਼ਕਲ ਵਾ।
ਹੂੰ।
ਚਲੋ ਬੱਚੇ ਆ ਗੱਲ ਤੇ ਟਰੈਕਟਰ ਰੇਡੀਆਂ ਤੇ ਫਿਰਦੇ ਆ, ਬਹੁਤ ਘੁੰਮੇ ਆ ਸਾਡੇ ਮੁੰਡੇ ਪਿੰਡ ਦੇ।
ਇਹ ਲੈ ਕੇ ਵਿਚਾਰੇ ਸਾਨੂੰ ਟਰੈਕਟਰ ਟਰਾਲੀਆਂ ਤੇ ਕੱਢਦੇ ਇੱਥੋਂ।
ਹੂੰ।
ਤਰਪਾਲਾਂ ਜਿੱਦਾਂ ਦੀਆਂ ਇਹਨਾਂ ਨੂੰ ਮਿਲੀਆਂ ਉਦਾਂ ਦੀਆਂ ਲੈ ਕੇ ਆ ਗਏ ਆ, ਦੇ ਦਿੱਤੀਆਂ ਨਹੀਂ, ਘਰ ਘਰ ਵੰਡ ਦਿੱਤੀਆਂ ਆ ਜਿਨ੍ਹਾਂ ਨੂੰ ਲੋੜ ਸੀ।
ਹੂੰ। ਹੋਰ ਉਸ ਤੋਂ ਇਲਾਵਾ ਨਹੀਂ ਕੁਝ ਵੀ ਮਿਲਿਆ?
ਕੁਛ ਨਹੀਂ,
ਪਸ਼ੂਆਂ ਦਾ ਚਾਰਾ ਮਿਲਿਆ ਜਿਨ੍ਹਾਂ ਜਿਨ੍ਹਾਂ ਦੇ ਪਸ਼ੂ ਸੀ।
ਨਹੀਂ ਮਿਲੇ।
ਹੂੰ।
ਖਾਣ ਪੀਣ ਕੁਛ ਨਹੀਂ ਮਿਲਿਆ।
ਖਾਣ ਪੀਣ ਨੂੰ ਸਾਡੇ ਵਾਸਤੇ ਕੁਛ ਨਹੀਂ ਆਇਆ, ਕਿਸੇ ਨੇ ਨਹੀਂ ਪੁੱਛਿਆ ਕੀ ਚਾਹੀਦਾ ਕੀ ਨਹੀਂ। ਕੀ ਸਾਡੇ ਬੱਚੇ ਨਿੱਕੇ ਨਿੱਕੇ ਕੁਛ ਮੰਗਦੇ ਖਾਣ ਨੂੰ।
ਹੂੰ।
ਇੱਕ ਸਾਡੇ ਪਿੰਡ ਦੇ ਦੁੱਧ ਲੈ ਕੇ ਜਾਂਦੇ, ਉਹਨੇ ਦੁੱਧ ਬਥੇਰਾ ਰਾਤੀ ਵੰਡਿਆ, ਸੇਵਾ ਬਹੁਤ ਕੀਤੀ ਆ।
ਦੁੱਧ ਦੀ ਸੇਵਾ ਲਾਈ,
ਦੋਜੀ ਨੇ ਉਹ ਪਿੰਡ
ਉਹ ਪਿੰਡ ਦਿਆਂ ਨੇ ਦਿੱਤਾ ਤੁਹਾਨੂੰ?
ਹਾਂ, ਪਿੰਡ ਦੇ ਸੇਵਾ ਕੀਤੀ।
ਦੇ ਮੁੰਡੇ ਨੇ ਵੰਡਿਆ ਜੀ।
ਯਾਨੀ ਪਿੰਡ ਵਾਲੇ ਸਾਥ ਦੇ ਰਹੇ ਤੁਹਾਡਾ?
ਹਾਂਜੀ ਹਾਂਜੀ।
ਹਾਂ, ਦਿੰਦੇ ਆ, ਸਾਥ ਦਿੰਦੇ ਪਿੰਡ ਵਾਲੇ, ਜੋ ਹੁੰਦਾ ਸਾਡੇ ਪਿੰਡ ਵਾਲੇ ਕਰਦੇ ਸਾਡੀ ਲਈ।
ਠੀਕ ਹੈ,
ਦੁੱਧ ਦਾ ਸਾਥ ਦਿੱਤਾ ਨੀ ਵਿਚਾਰਿਆਂ ਨੇ।
ਠੀਕ ਹੈ। ਸਰਕਾਰ ਵੱਲੋਂ ਕੋਈ ਸਾਥ ਮਿਲਿਆ?
ਸਰਕਾਰ ਵੱਲੋਂ ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਬਾਹਰ ਦੀ ਸਰ-
ਕਾਰਾਂ ਨੂੰ ਕੁਛ ਨਹੀਂ,
ਐਮਐਲਏ ਡਾਕਟਰ ਸੁੱਖੀ ਮੌਕੇ ਤੇ ਆਏ ਕੱਲ, ਪਹੁੰਚੇ ਤੁਹਾਡੇ ਕੋਲ?
ਇੱਥੇ ਨਹੀਂ ਪਹੁੰਚੇ ਜੀ।
ਬਾਹਰ ਨਹੀਂ ਆਈ।
ਬਸਤੀ
ਘਰਾਂ ਦੇ ਵਿੱਚ ਆਏ ਤੁਹਾਡੇ ਕੋਲ?
ਨਹੀਂ, ਸਾਡੇ ਨਹੀਂ ਆਈ।
ਹੁਣ ਕੀ ਮੰਗ ਕੀ ਹੈ ਤੁਹਾਡੀ ਸਰਕਾਰ ਤੋਂ?
ਬੰਨ ਬੰਨ ਦਾ ਕੋਈ
ਸਾਡੀ ਬੰਨਦੀ ਆ ਤੇ ਇੱਕ ਸਾਨੂੰ ਸਰਕਾਰੀ ਮੋਟਰ ਪਾਣੀ ਪੀਣੇ ਵਾਲਾ ਮਿਲਣਾ ਚਾਹੀਦਾ, ਉਹ ਤੋਂ ਅਸੀਂ ਬਹੁਤ ਦੁਖੀ ਆ। ਜਿਨ੍ਹਾਂ ਦੇ
ਹੁਣ ਪਾਣੀ ਤੁਹਾਡੇ ਕੋਲ ਪੀਣ ਵਾਲਾ ਨਹੀਂ ਹੈ?
ਨਹੀਂ ਪਾਣੀ ਹੈ ਨਾ ਸਾਡੇ ਕੋਲ ਪੀਣੇ ਵਾਲਾ, ਲਾਈਟ ਵੀ
ਲਾਈਟ?
ਬੱਤੀ ਵੀ ਹੈ ਨਹੀਂ।
ਹੈ ਨਹੀਂ,
ਲਾਈਟ ਤਾਂ ਕੱਲੇ ਗਈ ਆ ਪਾਣੀ ਕਰਕੇ।
ਤੇ ਕਿਸੇ ਦੇ ਖਾਣ ਪੀਣ ਵਾਲਾ ਸਮਾਨ ਹੈਗਾ, ਕਿਸੇ ਦੇ ਨਹੀਂ। ਕੋਈ ਇੱਕ ਡੰਗ ਡੰਗ ਦਾ ਕਰਦਾ, ਦੋ ਡੰਗ ਦਾ ਕਰਦਾ ਕਰਦਾ, ਪਰ ਹਫ਼ਤੇ ਹਫ਼ਤੇ ਦਾ ਕਿਸੇ ਦੇ ਨਹੀਂ ਇੱਥੇ ਹੈਗਾ ਸਮਾਨ। ਸਰਕਾਰ ਵੱਲੋਂ ਸਾਨੂੰ ਕੋਈ ਫਾਇਦਾ ਨਹੀਂ ਆ। ਸਾਡੇ ਪਿੰਡ ਦੇ ਪਹੁੰਚਦੇ ਆ, ਮਾੜਾ ਮੋਟਾ ਕਰਦੇ ਆ।
ਹਾਂ, ਧੰਨਵਾਦ ਸਾਰੇ ਸਾਥੀਆਂ ਦਾ ਜਿਹੜੇ ਔਖੇ ਟਾਈਮ ਵਿੱਚ, ਔਰ ਸਾਡੇ ਵਿਸ਼ੇਸ਼ ਤੌਰ ਤੇ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੌਜਵਾਨ ਸਾਥੀਆਂ ਦਾ ਮੈਂ ਧੰਨਵਾਦ ਕਰਾਂਗਾ ਕਿ ਜਿਹੜਾ ਪ੍ਰਸ਼ਾਸਨ ਦਾ ਰੋਲ ਬਣਦਾ ਹੈ, ਉਹ ਸਾਥੀ ਸਾਡੇ ਟਰੈਕਟਰ ਲਗਾ ਕੇ ਜਿਹੜਾ ਰਾਹਗੀਰਾਂ ਨੂੰ, ਆਉਣ ਵਾਲੇ ਸਾਥੀਆਂ ਲਿਆ ਰਹੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਮੁੱਚੀ ਸਾਡੀ ਟੀਮ ਪਿੰਡ ਜਿਹੜਾ ਨੇ ਚੇਤਾ ਔਰ ਹੋਰ ਵੀ ਅਸੀਂ ਪਠਲਾਵਾ ਵਗੈਰਾ ਹੋਰ ਸਾਰੇ ਪਿੰਡਾਂ 'ਚ ਅਸੀਂ ਅੱਜ ਗਏ ਹਾਂ। ਔਰ ਇਸ ਮੌਕੇ ਤੇ ਇਹੀ ਮੈਂ ਅਪੀਲ ਕਰਾਂਗਾ ਕਿ ਅੱਜ ਸੰਕਟ ਦੇ ਸਮੇਂ ਤੇ ਕੁਦਰਤ ਦੀ ਕਰੋਪੀ ਦਾ ਜਿੱਥੇ ਇਲਾਕੇ ਦੇ ਲੋਕ ਸ਼ਿਕਾਰ ਨੇ, ਉਹਦੇ ਨਾਲ ਸਰਕਾਰਾਂ ਦੀਆਂ ਨਲਾਇਕੀ, ਸਹੀ ਸਮੇਂ ਤੇ ਪ੍ਰਬੰਧ ਨਾ ਕਰਨੇ, ਉਹਦੇ ਲਈ ਜਿਹੜੀ ਹੋਰ ਲੋਕਾਂ ਜਿਹੜੀ ਹੈ ਪੀੜਾ ਹੈ। ਪਰ ਇਸ ਮੌਕੇ ਤੇ ਮੈਂ ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਨਗਰ ਨਿਵਾਸੀਆਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਇੱਕ ਬੋਟ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਔਰ ਪਸ਼ੂਆਂ ਦੇ ਲਈ ਖਾਣੇ ਦਾ, ਉਹਨਾਂ ਦੇ ਚਾਰੇ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹਦੇ ਨਾਲ ਨਾਲ ਜਿਹੜੇ ਲਗਾਤਾਰ ਜਿਹੜੇ ਨੇ ਮੀਂਹ ਪੈ ਰਹੇ ਨੇ ਔਰ ਇਸ ਇਲਾਕੇ ਵਿੱਚ ਜਿਹੜਾ ਇਸ ਨੂੰ ਜਿਹੜਾ ਰਾਸ਼ਨ ਦੀ ਵੀ ਜਿਹੜੀ ਹੈ ਜ਼ਰੂਰਤ ਹੈ, ਉਹਦੇ ਲਈ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਔਰ ਉਹਦੇ ਨਾਲ ਨਾਲ ਇਸ ਮੌਕੇ ਤੇ ਜੋ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਅਸੀਂ ਜਿਹੜੇ ਨੇ ਹੜ੍ਹਾਂ ਦੀ ਰੋਕਥਾਮ ਲਈ ਪੱਕਾ ਪ੍ਰਬੰਧ ਕੀਤੇ ਗਏ ਨੇ, ਅੱਜ ਉਹਨਾਂ ਦੇ ਜਿਹੜੇ ਦਾਅਵੇ ਜਿਹੜੇ ਨੇ ਖੋਖਲੇ ਸਿੱਧ ਹੋਏ ਨੇ। ਉਹ ਦਾਅਵੇ ਸਿਰਫ ਗੱਲਾਂ 'ਚ ਨੇ, ਭਾਸ਼ਣਾਂ 'ਚ ਨੇ, ਪ੍ਰੈਕਟੀਕਲੀ ਨਹੀਂ ਹੈ। ਅਗਰ ਸਮੇਂ ਸਿਰ ਇਲਾਕੇ ਦੀਆਂ, ਪੰਜਾਬ ਦੀਆਂ ਇਲਾਕੇ ਦੀਆਂ ਬਈਆਂ ਦੀ ਸਫਾਈ ਕੀਤੀ ਹੁੰਦੀ, ਬੰਨ੍ਹ ਪੱਕੇ ਕੀਤੇ ਹੁੰਦੇ, ਤਾਂ ਸ਼ਾਇਦ ਜਿਹੜੀ ਹੈ ਲੋਕਾਂ ਦੀ ਜਿਹੜੀ ਹੈ ਇਹ ਕੁਦਰਤ ਦੀ ਜਿਹੜੀ ਮਾਰ ਹੈ, ਉਹਦੇ ਨਾਲ ਨਾਲ ਪ੍ਰਸ਼ਾਸਨ ਦੀ, ਸ਼ਾਸਨ ਪ੍ਰਸ਼ਾਸਨ ਦੀ ਜਿਹੜੀ ਹੈ ਅਣਗਹਿਲੀ ਨਾਲ ਜਿਹੜੀ ਮਾਰ ਪੈ ਰਹੀ ਹੈ, ਉਹ 'ਚ ਬਚਾਅ ਕੀਤਾ ਜਾ ਸਕਦਾ ਸੀ। ਇਸ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਮੀਡੀਆ ਦੇ ਸਾਥੀ ਜਿਹੜੇ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਣ ਦੇ ਲਈ, ਸਮਝਣ ਲਈ ਆਏ ਨੇ, ਤਾਂ ਇਸ ਔਖੇ ਸਮੇਂ 'ਚ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਇਹ ਗੱਲ ਜਿਹੜੀ ਲੋਕਾਂ ਦੀ ਜਿਹੜੀ ਹੈ, ਤੁਸੀਂ ਮੀਡੀਆ ਸਰਕਾਰ ਦੇ ਰਾਹੀਂ ਇੱਕ ਉਹ ਸਾਧਨ ਹੁੰਦਾ ਹੈ ਜਿਹਦੀ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾ ਸਕੇ। ਤੁਸੀਂ ਬਾਖੂਬੀ ਜਿਹੜੀ ਆਵਾਜ਼ ਪੰਜਾਬ ਦੇ ਮੁੱਖ ਮੰਤਰੀ ਦੇ ਦੇ ਪ੍ਰਧਾਨ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਰਾਜਨੀਤੀ ਤੋਂ ਉੱਠ ਕੇ ਅੱਜ ਸੰਕਟ ਦੇ ਸਮੇਂ ਤੇ ਉਹ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈ। ਅੱਜ ਕਿਸਾਨਾਂ ਦੇ ਲੱਖਾਂ ਨਹੀਂ, ਅੱਜ ਲੱਖਾਂ ਖੇਤ ਉਹਨਾਂ ਦੇ ਜ਼ਮੀਨ ਜਿਹੜੇ ਨੇ ਅੱਜ ਉਹਨਾਂ ਦੇ ਤਬਾਹ ਚੁੱਕੇ ਨੇ, ਮਜ਼ਦੂਰਾਂ ਦੇ ਜਿਹੜੇ ਨੇ ਘਰ ਚੋ ਰਹੇ ਨੇ, ਮਕਾਨ ਡਿੱਗ ਰਹੇ ਨੇ ਔਰ ਬਹੁਤ ਸਾਰੇ ਇਲਾਕੇ 'ਚ ਵੀ ਜਿਹੜੇ ਨੇ ਮਕਾਨ ਡਿੱਗੇ ਨੇ, ਔਰ ਉਹਨਾਂ ਦਾ ਸਰਵਾ ਕਰਕੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਹੋਰ ਜਿਹੜੇ ਨੇ ਲੋੜਵੰਦ ਜਿਹੜੇ ਨੇ ਉਹਨਾਂ ਨੂੰ ਜਿਹੜਾ ਇਸ ਸੰਕਟ ਦੇ ਸਮੇਂ ਉਹਨਾਂ ਦੀ ਬਾਂਹ ਫੜ ਕੇ ਔਰ ਰਾਹਤ ਦੇਣੀ ਚਾਹੀਦੀ ਹੈ, ਇਹ ਜ਼ਰੂਰਤ ਹੈ। ਔਰ ਨਾਲ ਸਾਰੇ ਐਨ ਆਰ I ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਰਲ ਮਿਲ ਕੇ ਆਪਾਂ ਸੰਕਟ ਦੇ ਸਮੇਂ 'ਚ ਇੱਕ ਦੂਜੇ ਦਾ ਸਹਿਯੋਗ ਕਰਕੇ ਇਸ ਸਮੇਂ 'ਚੋਂ ਨਿਕਲੀਏ। ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।